Satinder Singh ਪੁੱਤਰ ਗੁਰਮੀਤ ਸਿੰਘ, ਗਲੀ ਨੰਬਰ 11, ਕਬੀਰ ਨਗਰ, ਡਾਬਾ ਰੋਡ, ਲੁਧਿਆਣਾ ਵਿੱਚ 15-20 ਮੁੰਡਿਆਂ ਨੇ ਪੱਥਰਾਂ ਤੇ ਰਾਡਾਂ ਦੇ ਨਾਲ ਕੀਤਾ ਹਮਲਾ। Satinder ਸਿੰਘ ਨੇ ਦੱਸਿਆ ਕਿ ਇਹ ਹਮਲਾ ਸਾਡੇ ਤੇ ਰਜਿੰਦਰ ਕੁਮਾਰ, ਸੰਗੀਤਾ, ਊਸ਼ਾ ਤੇ ਕ੍ਰਿਸ਼ਨਾ ਨੇ ਕਰਵਾਇਆ ਹੈ, ਜੋ ਕਿ ਉਹਨਾਂ ਦੇ ਘਰ ਦੇ ਨੇੜੇ ਹੀ ਰਹਿੰਦੇ ਨੇ। Punjab Di Najar news ਦੀ ਟੀਮ ਪਹੁੰਚੀ ਤੇ Satinder ਤੇ Satinder ਦੇ ਪਰਿਵਾਰ ਵਾਲਿਆਂ ਦੇ ਨਾਲ ਕੀਤੀ ਗੱਲਬਾਤ।
ਤਾਈ ਜੀ, ਅੰਦਰ ਆ ਜਾਓ, ਅੰਦਰ ਆ ਜਾਓ ਤਾਈ ਜੀ। ਮੰਮੀ ਕਿੱਥੇ ਆ?
ਇਸ ਹਮਲੇ ਤੋਂ ਬਾਅਦ Satinder ਦੇ ਪਰਿਵਾਰ ਦੇ ਨਾਲ ਪੂਰੀ ਗਲੀ ਮੁਹੱਲਾ ਖੜਾ ਹੈ ਤੇ ਨਾਲ ਹੀ ਨਿਹੰਗ ਸਿੰਘ ਖਾਲਸਾ ਦੀ ਫੌਜ ਵੀ Satinder ਦੇ ਪਰਿਵਾਰ ਦੇ ਨਾਲ ਖੜੀ ਹੈ। ਬਾਬਾ ਖਾਲਸਾ ਜੀ ਦਾ ਕਹਿਣਾ ਹੈ ਕਿ ਪੁਲਿਸ ਰਿਪੋਰਟ ਕਰਨ ਤੋਂ ਬਾਅਦ ਵੀ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਜਿਸ ਤੇ ਸਾਰਾ ਪਰਿਵਾਰ ਤੇ ਮੁਹੱਲੇ ਵਾਸੀ ਪੁਲਿਸ ਵਾਲਿਆਂ ਦੇ ਪ੍ਰਤੀ ਬਹੁਤ ਨਾਰਾਜ਼ ਨੇ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਮਸਲਾ ਹੈ ਹੁਣ ਦੱਸੋ ਤੁਸੀਂ।
ਇਹ ਗੁਰੂ ਪਿਆਰਿਓ, ਦੀਵਾਲੀ ਤੋਂ ਇੱਕ ਦਿਨ ਪਹਿਲੇ ਆ ਗੁਰਸਿੱਖ ਪਰਿਵਾਰ ਬੈਠੇ ਨੇ। ਇਹਨਾਂ ਦੇ ਘਰੇ ਕੁਝ ਗਲੀ ਦੇ ਹੀ ਲੋਕ ਨੇ ਜੋ ਇਹਨਾਂ ਗੁਆਂਢ ਰਹਿੰਦੇ ਨੇ। ਉਹਨਾਂ ਨੇ ਇੱਕ ਤਾਂ ਇਹਨਾਂ ਦੇ ਘਰ ਹਮਲਾ ਕੀਤਾ, ਤੋੜ ਭੰਨ ਕੀਤੀ ਔਰ ਘਰ ਦੇ ਜੀਆਂ ਨਾਲ ਜੋ ਹੈ ਕੁੱਟਮਾਰ ਕੀਤੀ। ਔਰ ਇਸ ਵਿਸ਼ੇ ਤੇ ਸਾਡੇ ਪਹਿਲੇ ਬਾਬਾ ਪ੍ਰਗਟ ਸਿੰਘ ਜੀ ਵੀ, ਹੋਰ ਵੀ ਸਿੰਘ ਇੱਥੇ ਆ ਕੇ ਪੁਲਿਸ ਨੂੰ ਮੰਗ ਪੱਤਰ ਵੀ ਦੇ ਚੁੱਕੇ ਨੇ, ਮੀਟਿੰਗਾਂ ਵੀ ਕਰ ਚੁੱਕੇ ਨੇ ਔਰ ਪੁਲਿਸ ਦੇ ਜਿਹੜਾ ਕੰਨ ਤੋਂ ਜੂੰ ਨਹੀਂ ਸਰਕਦੀ ਪਈ। ਔਰ ਅਸੀਂ ਜੋ ਆਹ ਪੂਰਾ ਇੱਥੇ ਮੁਹੱਲਾ ਜੁੜਿਆ ਬੈਠਾ, ਪੰਥ ਜੁੜਿਆ ਬੈਠਾ, ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ ਕਿ ਕਾਨੂੰਨ ਜੋ ਹੈ ਉਹ ਹਰੇਕ ਵਾਸਤੇ ਇੱਕ ਹੁੰਦਾ ਹੈ, ਨਾ ਕਿ ਇਹ ਕਿ ਚਿੱਟੇ ਵਾਲਿਆਂ ਵਾਸਤੇ ਅਲੱਗ ਔਰ ਗਰੀਬ ਲੋਕਾਂ ਵਾਸਤੇ ਅਲੱਗ। ਔਰ ਪ੍ਰਸ਼ਾਸਨ ਜੋ ਹੈ, ਜੋ ਉਹਨਾਂ ਨੇ ਧਾਰਾ ਲਾਈਆਂ ਨੇ ਔਰ ਉਹ ਪਰਿਵਾਰ ਦੀ ਸੰਤੁਸ਼ਟੀ ਵਾਸਤੇ ਉਹ ਧਾਰਾ ਵੀ, ਜੋ ਪਰਿਵਾਰ ਦਾ ਕਹਿਣਾ ਔਰ ਮੋਹਤਵਰ ਸੱਜਣਾ ਦਾ ਕਹਿਣਾ ਵੀ ਉਹ ਧਾਰਾ ਜਾਇਜ਼ ਨਹੀਂ ਹੈ। ਸੋ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ ਭਾਈ ਇਹਨਾਂ ਦੀ ਜੋ ਬਣਦੀ ਕਾਰਵਾਈ ਸਹੀ ਤਰੀਕੇ ਨਾਲ ਉਹ ਕੀਤੀ ਜਾਵੇ, ਨਹੀਂ ਤਾਂ ਫਿਰ ਖਾਲਸਾ ਪੰਥ ਨਾ ਤਾਂ ਚੌਂਕੀਆਂ ਦੇ ਅੱਗੇ ਇੱਥੇ ਚੌਂਕੀਆਂ ਭਰੇਗਾ, ਨਾ ਥਾਣਿਆਂ ਅੱਗੇ। ਫਿਰ ਖਾਲਸਾ ਪੰਥ ਆਪਣੀ ਕਾਰਵਾਈ ਕਰੇਗਾ ਤੇ ਜਿੰਨੇ ਫਿਰ ਸਾਨੂੰ ਭਾਈ ਗ੍ਰਿਫਤਾਰ ਕਰਨ ਆਣਾ, ਉਹ ਆਪਣਾ ਹੱਥ ਉੱਤ ਸਾਈਡ ਤੇ ਕਰਕੇ ਆਵੇ।
ਬਾਬਾ ਜੀ, ਜਿਹੜਾ ਲੜਾਈ ਦਾ ਮੁੱਖ ਕਾਰਨ ਕੀ ਹੈ ਸਰ?
ਲੜਾਈ ਦਾ ਮੁੱਖ ਕਾਰਨ ਇਹ ਹੈ ਜੀ, ਇੱਕ ਤਾਂ ਉਹ ਜੋ ਹੈ ਕਰੈਕਟਰਲੈਸ ਫੈਮਿਲੀ ਹੈ, ਦੂਸਰਾ ਇਹ ਇੱਜ਼ਤਦਾਰ ਲੋਕ ਨੇ, ਗੁਰੂ ਘਰ ਨੂੰ ਮੰਨਦੇ ਨੇ, ਗੁਰੂ ਘਰ ਆਉਂਦੇ ਜਾਂਦੇ ਨੇ, ਔਰ ਇਹਨਾਂ ਨੇ ਮਤਲਬ ਵੀ ਉਹ ਆਪਣੇ ਘਰ ਹੀ ਲੜ ਰਹੇ ਸੀਗੇ ਜਾਂ ਕਿਸੇ ਨਾਲ ਲਾ ਲਓ, ਇਹਨਾਂ ਨੇ ਸਿਰਫ ਇਹੀ ਕਿਹਾ ਗੁਆਂਢ ਹੋਣ ਕਰਕੇ ਭਾਈ ਨਾ ਕਰੋ, ਸਿਰਫ ਛਡਾਣ ਪਿੱਛੇ ਹੀ ਇਹਨਾਂ ਦਾ ਜੋ ਸਾਰਾ ਚੱਕਰ ਪੈ ਗਿਆ। ਹੋਰ ਇਹਨਾਂ ਦਾ ਕੋਈ ਉਹਦੇ 'ਚ ਲੜਾਈ 'ਚ ਨਾ ਕੋਈ ਸਿੱਧਾ ਨਾ ਕੋਈ ਸਾਈਡ ਪੱਖੋਂ ਹੱਥ ਹੈ ਇਹਨਾਂ ਦਾ।
ਤੇ ਬਾਬਾ ਜੀ, ਜਿਹੜੀ ਦੂਜੀ ਪਾਰਟੀ ਹੈ ਉਹ ਕਿਹੜੇ ਬੰਦੇ ਨੇ, ਕੀ ਨਾਮ ਹੈ ਉਹਨਾਂ ਦੇ?
ਜਿਹੜਾ ਉਹ ਪਰਿਵਾਰ ਆ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦੱਸੋ।
ਜਿਹੜਾ ਉਹ ਪਰਿਵਾਰ ਆ ਜੀ ਵੀ ਉਹ ਉੱਥੇ ਕਿਰਾਏ 'ਤੇ ਰਹਿੰਦਾ ਤੇ ਕਿਰਾਏ 'ਤੇ ਜਿਸ ਮਕਾਨ 'ਚ ਰਹਿੰਦਾ ਉਹ 80 ਗਜ ਦਾ ਪ੍ਰਾਪਰਟੀ ਆ, ਪਲਾਟ ਆ, ਘਰ ਆ ਕਿਸੇ ਦਾ, ਉਹ ਵੀ ਦੱਬਿਆ ਹੋਇਆ, ਉਹਨਾਂ ਨੇ ਸਟੇ ਲਈ ਆ ਉਹਦੇ ਉੱਤੇ। ਤੇ ਉਹਨਾਂ ਦਾ ਪਰਿਵਾਰ ਦਾ ਕੰਮ ਹੀ ਇਹੀ ਆ, ਕਾਰਜ ਹੀ ਇਹੀ ਆ। ਤੇ ਉਹਨਾਂ ਦਾ ਨਾਮ ਇੱਦਾਂ ਕਿ ਵੀ ਉਹ ਬੱਚੀਆਂ ਦਾ ਨਾਮ ਊਸ਼ਾ ਰਾਣੀ ਕਰਕੇ ਆ, ਤੇ ਇੱਕ ਸੰਗੀਤਾ ਵਾ, ਇੱਕ ਉਹਨਾਂ ਦਾ ਮੁੰਡਾ ਵਾ ਕ੍ਰਿਸ਼ਨਾ, ਇੱਕ ਰਜਿੰਦਰ ਸਿੰਘ ਕਰਕੇ ਉਹਦਾ ਪਰਿਵਾਰ ਦਾ ਮੇਨ ਬੰਦਾ ਵਾ, ਇੱਕ ਉਹਨਾਂ ਦੀ ਜਿਹੜੀ ਮਾਈ ਆ ਉਹਦਾ ਨਾਮ ਮੈਨੂੰ ਵਿਸਰ ਗਿਆ ਜੀ।
ਤੇ ਜਦੋਂ ਲੜਾਈ ਹੋਈ ਬਾਬਾ ਜੀ, ਤੇ ਇੱਟਾਂ ਪੱਥਰ ਵੀ ਚੱਲੇ?
ਤੇ ਜੀ ਜਦੋਂ ਲੜਾਈ ਹੋਈ ਆ ਬਾਬਾ ਜੀ, ਲੜਾਈ ਨਹੀਂ ਹੋਈ, ਇਹ ਹਮਲਾ ਹੋਇਆ ਵਾ। ਲੜਾਈ ਤਾਂ ਕੀਤੀ ਨਹੀਂ, ਜਿਹੜੇ ਪਰਿਵਾਰ 'ਤੇ ਹਮਲਾ ਹੋਇਆ ਉਹ ਤਾਂ ਲੜਾਈ ਕਰਨ ਵਾਲਾ ਪਰਿਵਾਰ ਹੀ ਹੈ ਨਹੀਂ ਗਾ, ਪੂਰਾ ਨਗਰ ਤਾਂ ਹੀ ਇਕੱਠਾ ਜੀ। ਗੁਰੂ ਘਰ ਦੀ ਸੰਗਤ ਤਾਂ ਹੀ ਆਪਾਂ ਗੁਰੂ ਘਰ 'ਚ ਬੈਠੇ ਇਕੱਠੇ ਆ। ਅਸੀਂ ਪਰਸੋਂ ਵੀ ਇਕੱਤਰਤ ਹੋਏ ਸੀਗੇ। ਇੰਸਪੈਕਟਰ ਜਿਹੜਾ ਮੌਕੇ ਦਾ ਇਸ ਕਾਰਵਾਈ ਦਾ ਬਲਜੀਤ ਸਿੰਘ ਆ ਜੀ, ਤੇ ਉਹ ਮੌਕੇ 'ਤੇ ਪਹੁੰਚੇ ਸੀ। ਅਸੀਂ ਗੁਰਦੁਆਰੇ ਦੇ ਲੈਟਰ ਹੈਡ 'ਤੇ ਮਹੱਲਾ ਸੁਧਾਰ ਕਮੇਟੀ ਦਾ ਜਿਹੜੇ ਪ੍ਰਧਾਨ ਸ਼ੇਰ ਸਿੰਘ, ਉਹਨਾਂ ਵੱਲੋਂ ਵੀ ਇੱਕ ਸਾਰਿਆਂ ਸੰਯੁਕਤ ਸੁਨੇਹਾ ਦਿੱਤਾ ਸੀ ਉਹਨਾਂ ਨੂੰ ਇੱਕ ਲੈਟਰ ਹੈਡ ਲਿਖ ਕੇ ਕਿ ਇਹ ਪਰਿਵਾਰ ਦੇ ਪਹਿਲਾਂ ਵੀ ਗੁਰਦੁਆਰੇ ਆ ਕੇ ਵੀ ਬਹੁਤ ਕੁਛ ਐਸੇ ਕਲੇਸ਼ ਕੀਤੇ ਨੇ ਤੇ ਜੋ ਬਰਦਾਸ਼ਤ ਤੋਂ ਬਾਹਰ ਸੀਗੇ, ਤੇ ਨਗਰ ਦੀ ਸੰਗਤ ਸਾਰਾ ਪਹਿਰਾ ਇਹਨਾਂ ਦੇ ਖਿਲਾਫ ਆ ਜੀ। ਤੇ ਇਹੀ ਚਾਹੁੰਦੇ ਆ ਵੀ ਇਹ ਪਰਿਵਾਰ ਤੇ ਇਹਨੂੰ ਇਸ ਕੇਸ ਵਿੱਚ ਬਣਦੀ ਕਾਰਵਾਈ ਤਾਂ ਜਿਹੜੀ ਹੋਣੀ ਆ ਤਾਂ ਹੋਣੀ ਹੀ ਚਾਹੀਦੀ ਆ। ਤੇ ਜਿਹੜਾ ਇਸ ਪਰਿਵਾਰ ਦਾ ਇੱਥੇ ਨਗਰ ਵਿੱਚ ਅਸੀਂ ਇਹਨਾਂ ਨੂੰ ਰਹਿਣ ਨਹੀਂ ਦੇਣਾ, ਕਿਉਂਕਿ ਇਹ ਸਾਡੇ ਲਈ ਤੇ ਸਮਾਜ ਲਈ ਖਤਰਾ। ਜਿਹੜੇ ਹਮਲੇ ਦੀ ਤੁਸੀਂ ਗੱਲ ਕੀਤੀ ਆ ਵੀ ਉਹ ਕਿੱਦਾਂ ਹੋਇਆ, ਕੀ ਗੱਲਬਾਤ ਆ, ਉਹ ਰਾਤ ਨੂੰ ਇੱਟਾਂ ਨਾਲ 25-30 ਮੁੰਡੇ ਬੁਲਾ ਕੇ ਇਹਨਾਂ ਨੇ ਹਮਲਾ ਕਰਾਇਆ ਜੀ। ਉਹ ਹਮਲਾ ਕੀਤਾ ਵੀ ਗੇਟ ਨੂੰ ਭੰਨ ਕੇ, ਉਹਦੀ CCTV ਕੈਮਰੇ ਵੀ ਦੀ ਰਿਕਾਰਡਿੰਗ ਵੀ ਆਪ ਜੀ ਤੱਕ ਦੇ ਦਾਂਗੇ, ਆਪ ਨਾਲ ਚਲਾ ਦਿਓ ਜੀ ਉਹ।
ਤੇ ਬਾਬਾ ਜੀ, ਇਸ ਹਮਲੇ 'ਚ ਸੱਟਾਂ ਪਿੱਟਾਂ ਕਿੰਨੇ ਕੁ ਲੱਗੀਆਂ ਆਪਣੇ?
ਸੱਟਾਂ ਪਰਿਵਾਰ ਦੇ ਵਿੱਚ ਭਚੰਗੀ ਇਹਨਾਂ ਦੇ ਪਿਤਾ ਜੀ ਦੇ ਸੱਟ ਲੱਗੀ ਆ ਜੀ, ਬੱਚੇ ਦੇ, ਉਹਨਾਂ ਦੇ ਟਾਂਕੇ ਲੱਗੇ, ਸਿਵਲ 'ਚ ਮੁਲਾਜ਼ਾ ਵੀ ਕਰਾਇਆ। ਤੇ ਉੱਪਰ ਪਰਿਵਾਰ ਰਹਿੰਦਾ ਸੀਗਾ ਜੀ, ਉਹਨਾਂ ਦੇ ਭਚੰਗੀ ਦੇ ਵੀ ਕਾਫੀ ਗੁੱਝੀਆਂ ਸੱਟਾਂ ਲੱਗੀਆਂ ਨੇ ਜੀ। ਮਾਤਾ ਬੀਬੀਆਂ ਦੇ ਹੱਥ ਵੀ ਚੱਕਿਆ ਉਹਨਾਂ ਨੇ ਤੇ ਮੋਬਾਈਲ ਵੀ ਖੋਹ ਕੇ ਲੈ ਗਏ, ਕਰਨਾਂ 'ਚੋਂ ਟੋਪਸ ਵੀ ਖੋਹ ਕੇ ਲੈ ਕੇ ਅੰਦਰ ਵੜੇ ਨੇ ਉਹ। ਔਰ ਜਿਹੜੀ ਧਾਰਾਵਾਂ ਲਾਈਆਂ ਨੇ ਉਹ ਬਿਲਕੁਲ ਉਸ ਅਕੋਰਡਿੰਗ ਨਹੀਂ ਲਾਈਆਂ ਇਹਨਾਂ ਨੇ ਧਾਰਾਵਾਂ ਜਿੱਦਾਂ ਲੱਗਣੀਆਂ ਚਾਹੀਦੀਆਂ ਸੀਗੀਆਂ।
ਜੀ, ਪੁਲਿਸ ਚੌਂਕੀ ਤੁਸੀਂ ਜਾਂਦੇ ਹੋ ਤੇ ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਸਭ ਤੋਂ ਵੱਡੀ ਗੱਲ ਹੈ ਜੀ, ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਵੀ ਅਸੀਂ ਪੁਲਿਸ ਚੌਂਕੀ ਗਏ ਨਹੀਂਗੇ ਜੀ। ਪੁਲਿਸ ਦਾ ਫਰਜ਼ ਬਣਦਾ ਇੱਥੇ ਆਉਣਾ, ਠੀਕ ਹੈ ਨਾ ਜੀ, ਕਿਉਂਕਿ ਮੌਕੇ ਤੇ ਵਾਰਦਾਤ ਇੱਥੇ ਹੋਈ ਆ, ਪੁਲਿਸ ਇੱਥੇ ਆਵੇ। ਜਿੱਦਣ ਦੀ ਵਾਰਦਾਤ ਹੋਈ ਆ ਜੀ, ਉਦਣ ਦੋ ਮੁਲਾਜ਼ਮ ਇੱਥੇ ਆਏ, ਦੋਨੇ ਨੇ ਪੰਜ ਰਤਨੀ ਛਕੀ ਹੋਈ ਸੀਗੀ, ਇੱਕ ਵਰਦੀ ਸੀ, ਇੱਕ ਸਿਵਲ ਵਰਦੀ ਸੀ। ਉਹਨੇ ਆ ਕੇ ਵੀਡੀਓ ਬਣਾਈ ਸਾਰੀ ਮੌਕੇ ਦੀ ਵੀ ਕੀ ਸਾਰਾ ਕੁਝ ਮੌਕਾ ਵੇਖਿਆ, ਕੀ ਗੱਲਬਾਤ ਹੋਈ ਆ ਸਾਰੀ, ਹੈ ਨਾ। ਤੇ ਮੁੜ ਕੇ ਉਹਨਾਂ ਨੇ ਉੱਥੇ ਕੁਝ ਐਕਸ਼ਨ ਨਹੀਂ ਲਿਆ। ਪਰਿਵਾਰ ਵੀ ਉਹ ਮੌਜੂਦ ਸੀ ਸਾਹਮਣੇ ਜਿਨ੍ਹਾਂ ਨੇ ਹਮਲਾ ਕੀਤਾ, ਹਾਲਾਂਕਿ ਉਹ ਮੁੰਡੇ ਭੱਜ ਗਏ ਸੀਗੇ ਜਿਹੜੇ ਬੁਲਾਏ ਗਏ ਸੀਗੇ, ਤੇ ਉਹ ਸਾਰਿਆਂ ਨੂੰ ਆਪਣੇ ਆਪਣੇ ਘਰੇ ਵਾੜ ਕੇ ਉਹ ਪ੍ਰਸ਼ਾਸਨ ਚਲਾ ਗਿਆ ਜੀ। ਉਸ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਕੋਈ ਬੋਲੀ ਨਹੀਂ ਕੀਤੀ। ਪਰਸੋਂ ਸਾਡੀ ਇਕੱਤਰਤਾ ਸੀਗੀ, ਅਸੀਂ ਇਕੱਠ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿਸੇ ਤਰੀਕੇ ਨਾਲ ਵੀ ਇੱਥੇ ਇਕੱਠ ਹੋਇਆ ਵਾ। ਪ੍ਰਸ਼ਾਸਨ ਫੇਰ ਸਾਡੇ ਕੋਲੇ ਆਇਆ, ਅਸੀਂ ਉਹਨੂੰ ਗੁਰਦੁਆਰੇ ਤੋਂ ਮੰਗ ਪੱਤਰ ਦਿੱਤਾ, ਤੇ ਪਰ ਪ੍ਰਸ਼ਾਸਨ ਨੇ ਉਸ ਤੋਂ ਅੱਗੋਂ ਇੱਕ ਪਰਚਾ ਦਰਜ ਜ਼ਰੂਰ ਕੀਤਾ ਉਸੇ ਟਾਈਮ। ਆਹ ਪਰਚਾ ਸਾਡੇ ਕੋਲ ਪਿਆ ਕੰਪਲੇਂਟ ਤੇ ਪਰਚਾ ਦਰਜ ਕੀਤਾ, ਪਰ ਉਹਦੇ ਤੇ ਅੱਗੇ ਕੋਈ ਕਾਰਵਾਈ ਨਹੀਂ ਕੀਤੀ। ਮੁਲਾਜ਼ਮ ਨਾ ਕੋਈ ਫੋਨ ਚੱਕ ਰਹੇ ਆ ਤੇ ਨਾ ਕੋਈ ਸਾਨੂੰ ਕੋਈ ਵਧੀਆ ਰਾਹ ਦੱਸ ਰਹੇ ਨੇ ਵੀ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਮੀਤ ਸਿੰਘ ਹੈ ਜੀ। ਕਬੀਰ ਨਗਰ ਡਾਬਾ ਰੋਡ, ਗਲੀ ਨੰਬਰ 11 'ਚ ਸਾਡੀ ਰਿਹਾਇਸ਼ ਹੈ ਜੀ। ਅਸੀਂ ਕੰਮਾਂ ਕਾਰਾਂ ਤੋਂ ਆਏ ਹਾਂ, ਆ ਕੇ ਚਲੋ ਗਲੀ 'ਚ ਮਾੜੀ ਮੋਟੀ ਲਾਗ ਡਾਟ ਹੋਈ, ਸਾਨੂੰ ਨਹੀਂ ਪਤਾ ਲੱਗਿਆ, ਮੈਂ ਛਡਾਇਆ, ਚਲੋ ਆਪਣੇ ਆਪਣੇ ਘਰੇ ਚਲ ਗਏ, ਇਹਨਾਂ ਦੇ ਸੱਟਾਂ ਲੱਗੀਆਂ, ਅਸੀਂ ਆਪਣੇ ਘਰੇ ਚਲ ਗਏ। ਕਰੀਬਨ 11, 11:30 ਵਜੇ ਗਲੀ 'ਚ ਮੁੰਡੇ ਆਏ, 25-30 ਜਣੇ, ਇਹ ਆ ਕੇ ਇੱਟਾਂ ਰੋੜੇ ਗੇਟ 'ਤੇ ਮਾਰਨ ਲੱਗ ਗਏ। ਮੈਂ ਇੱਕਦਮ ਕੋਠੇ 'ਤੇ ਗਿਆ, ਇਹਨਾਂ ਨੇ ਸਾਡੇ ਤੇ ਕੋਠੇ 'ਤੇ ਵੀ ਇੱਟਾਂ ਮਾਰੀਆਂ। ਚਲੋ ਅਸੀਂ ਆਪਣੇ ਪਰਿਵਾਰ ਨੂੰ ਪਿੱਛੇ ਕੀਤਾ, ਸਾਨੂੰ ਨਹੀਂ ਪਤਾ ਲੱਗਿਆ। ਇਹ ਇਹਨਾਂ ਨੇ ਗਲੀ ਦੇ ਗੇਟ ਦੇ ਉੱਤੋਂ ਟੱਪ ਕੇ ਅੰਦਰੋਂ ਗੇਟ ਖੋਲ੍ਹ ਕੇ 25-30 ਜਣਿਆਂ ਨੇ ਉੱਤੇ ਸਾਡੇ ਹਮਲਾ ਕੀਤਾ। ਮੇਰੇ ਇਹਨਾਂ ਨੇ ਕੇਸਾਂ ਨੂੰ ਹੱਥ ਪਾਇਆ, ਮੇਰੇ ਨੱਕ 'ਤੇ ਮਾਰਿਆ, ਮੇਰੇ ਸਿਰ 'ਚ ਰਾਡਾਂ ਮਾਰੀਆਂ। ਫਿਰ ਇਹ ਕੋਠੇ ਚੜ੍ਹ ਕੇ ਤੋੜ ਭੰਨ ਕੀਤੀ। ਸਾਡੇ ਪਰਿਵਾਰ ਨੇ ਜਿੰਨਾ ਕੁ ਹੋ ਸਕਿਆ ਇਹਨਾਂ ਨੂੰ ਰੋਕਿਆ, ਪਰ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਵੀ ਇਹਨਾਂ ਦਾ ਨੁਕਸਾਨ ਕਰਨਾ ਹੀ ਕਰਨਾ ਸੀ। ਇਹਨਾਂ ਨੂੰ ਬਥੇਰਾ ਰੋਕਿਆ, ਪਰ ਇਹ ਨਹੀਂ ਰੁਕੇ। 30-35 ਜਾਣੇ ਕੋਠੇ ਤੀਜੀ ਮੰਜ਼ਲ ਤੱਕ ਚੜ੍ਹ ਕੇ ਗਏ। ਫਿਰ ਜਾਂਦੇ ਜਾਂਦੇ ਇਹਨਾਂ ਨੇ ਸਾਹਮਣੇ ਵਾਲੇ ਗੁਆਂਢੀਆਂ ਦੇ ਵੀ ਇੱਟਾਂ ਮਾਰੀਆਂ। ਇਹਨਾਂ ਨੇ ਪੂਰੀ ਬਦਮਾਸ਼ੀ ਕੀਤੀ ਬਿਨਾਂ ਗੱਲ ਤੋਂ। ਹਾਲਾਂਕਿ ਇਹਨਾਂ ਨਾਲ ਕਹੀ ਵੀ ਗਏ ਆ ਵੀ ਸਾਡਾ ਕੋਈ ਰੌਲਾ ਨਹੀਂ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਜਲਦੀ ਤੋਂ ਜਲਦੀ ਕਾਰਵਾਈ ਕਰੇ। ਜੇ ਉਹਨਾਂ ਨੂੰ ਕਿਸੇ ਅਫਸਰ ਨੂੰ ਅਸੀਂ ਕਰਦੇ ਹਾਂ, ਉਹ ਕਹਿੰਦੇ ਸਾਹਿਬ ਨਾਲ ਗੱਲ ਕਰੋ, ਵੱਡੇ ਸਾਹਿਬ ਕੋਲ ਜਾਂਦੇ ਕਹਿੰਦੇ ਦੂਜੇ ਸਾਹਿਬ ਨਾਲ ਗੱਲ ਕਰੋ। ਐਂ ਹੀ 2-3 ਦਿਨ ਹੋ ਗਏ ਸਾਨੂੰ ਗੇੜੇ 'ਤੇ ਗੇੜਾ ਕਢਾਈ ਜਾਂਦੇ।
ਮੌਕੇ ਤੇ ਪੁਲਿਸ ਨੇ ਆ ਕੇ ਤੁਹਾਡੇ ਕੋਈ ਬਿਆਨ ਲਏ?
ਸਰ, ਪੁਲਿਸ ਨੇ ਮੌਕੇ ਤੇ ਆ ਕੇ ਤੁਹਾਡੇ ਤੋਂ ਕੋਈ ਬਿਆਨ ਲਏ ਸੀ?
ਮੌਕੇ 'ਤੇ ਆ ਕੇ ਪੁਲਿਸ ਨੇ ਸਿਰਫ ਤਸਵੀਰਾਂ ਖਿੱਚ ਕੇ ਚੱਲ ਗਏ ਜੀ, ਕੋਈ ਕਾਰਵਾਈ ਪੁੱਛਿਆ ਕੁਛ ਵਗੈਰਾ ਨਹੀਂ ਵੀ ਕਿੱਦਾਂ ਆਏ ਕਿੱਦਾਂ ਨਹੀਂ, ਬਸ ਉਹ ਤਸਵੀਰਾਂ ਖਿੱਚ ਕੇ ਚੱਲ ਗਏ ਜੀ।
ਉਹ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਕੁਛ ਨਹੀਂ ਕੀਤਾ ਗਾ, ਅਸੀਂ ਖੜ੍ਹੇ ਦੇਖਦੇ ਸੀਗੇ। ਜਦੋਂ ਅਸੀਂ ਉਹਨਾਂ ਨੂੰ ਬਚਾਉਣ ਲਈ ਦੀਦੀ ਉਹਨਾਂ ਨੂੰ ਉੱਪਰ ਰਾਣੀ ਅਤੇ ਭਾਜੀ ਉਹਨਾਂ ਨੂੰ ਜੱਗੂ ਨੂੰ ਬਚਾਉਣ ਲਈ ਬੋਲੇ ਆ, ਫਿਰ ਉਹ ਸਾਨੂੰ ਗਾਲ ਕੱਢੀ ਉਹਨਾਂ ਨੇ ਅਤੇ ਸਾਡੇ ਸਿੰਘ ਨੇ ਫਿਰ ਗਾਲ ਕੱਢੀ। ਫਿਰ ਮੁੜ ਕੇ ਉਹਨਾਂ ਨੇ ਸਾਡੇ 'ਤੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ
ਹਨੀ ਕੁਮਾਰ ਗੁਪਤਾ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਕਹਿਣਾ ਚਾਹੁੰਦੇ ਜੀ, ਸਾਨੂੰ 2 ਸਾਲ ਹੋ ਗਏ ਜੀ ਕਿਰਾਏ 'ਤੇ ਦਿੱਤਾ ਹੋਇਆ ਜੀ ਮਕਾਨ। 2 ਸਾਲ ਤੇ ਨਾ ਤਾਂ ਕਿਰਾਇਆ ਦੇ ਰਹੇ ਜੀ, ਨਾ ਬਿਜਲੀ ਦਾ ਬਿੱਲ ਭਰ ਰਹੇ ਜੀ। ਬਾਕੀ ਆਪਣੀ ਗੁੰਡਾਗਰਦੀ ਕਰਦੀ ਲਾ ਮਹੱਲੇ ਵਾਲੇ ਸਾਰੇ ਤੰਗ ਆਏ ਇਹਨਾਂ ਤੇ ਜੀ।
ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਇਹਨਾਂ ਤੋਂ, ਸਰਕਾਰ ਤੋਂ?
ਸਰਕਾਰ ਦੇ ਜੀ, ਪ੍ਰਸ਼ਾਸਨ ਦੇ ਇਹ ਹੈ ਵੀ ਜੋ ਜਿਹੜੀ ਬਣਦੀ ਕਾਰਵਾਈ, ਜੈਸੇ ਗੁੰਡਾਗਰਦੀ ਕਰਦੇ ਆ ਜੀ, ਜਿਹੜੀ ਕਾਰਵਾਈ ਇਹ ਬਣਦੀ ਹੈ ਜੀ, ਉਹ ਕਾਰਵਾਈ ਕਰੇ ਨੇ।
ਤੁਸੀਂ ਜਦੋਂ ਕਿਰਾਇਆ ਲੈਣ ਜਾਂਦੇ ਹੋ, ਕੀ ਕਹਿੰਦੇ ਤੁਹਾਨੂੰ?
ਹੁਣ ਕਿਰਾਇਆ ਲੈਣ ਜਾਂਦੇ ਜੀ ਸਰ, ਸਟੇ ਲੱਗੀ ਹੋਈ ਹੈ ਤੇ ਸਟੇ ਕਰਕੇ ਜਾਂਦੇ ਵੀ ਨਹੀਂ, ਇੰਟਰ ਬੋਲਿਆ ਵੀ ਇੰਟਰ ਕਰ ਨਹੀਂ ਸਕਦੇ ਸਰ।
ਚਲੋ ਸਰ, ਹੁਣ ਤਾਂ ਤੁਸੀਂ ਸਟੇ ਲਈ ਆ, ਇਸ ਤੋਂ ਪਹਿਲੇ ਜਦੋਂ ਕਿਰਾਇਆ ਲੈਣ ਜਾਂਦੇ ਸੀ ਕੀ ਕਹਿੰਦੇ ਸੀ ਤੁਹਾਨੂੰ?
ਹਾਂ ਸਰ, ਅਸੀਂ ਨੀਚੇ ਕਾ ਕੇ ਪੋਰਸ਼ਨ ਦਿੱਤਾ ਹੋਇਆ ਥਾ ਕਿਰਾਏ ਤੇ, ਬਾਕੀ ਉੱਪਰ ਦਾ ਕੋਈ ਪੋਰਸ਼ਨ ਨਹੀਂ। ਇਹਨਾਂ ਨੇ ਕਿਆ ਕੀਤਾ, ਸਾਡੇ ਤਾਲੇ ਤੋੜ ਲਏ। ਅਸੀਂ ਪੁਲਿਸ ਮੇ ਵੀ ਕੰਪਲੇਂਟ ਕੀਤੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਸਰ। ਤੇ ਅਸੀਂ ਮੁਹੱਲੇ ਦੇ ਨਾਲ ਹੈ ਜੀ, ਦਾ ਮੁਹੱਲਾ ਸੰਗਤ ਦੇ ਨਾਲ ਹੀ ਹੈ।
ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਉਹਨਾਂ ਨੂੰ ਕਬਜ਼ਾ ਕੀਤੇ?
ਕਬਜ਼ਾ 3 ਸਾਲ ਹੋ ਗਏ ਸਰ, 1 ਸਾਲ ਕਿਰਾਇਆ ਦਿਆ, 2 ਸਾਲ से ਸਟੇ ਹੋ ਗਈ ਸਰ।